ਰਾਤ ਨੂੰ ਤਾਂ ਇੱਥੇ ਬੜਾ ਪੈਨਿਕ ਵੀ ਹੋ ਗਿਆ ਸੀ ਕਿ ਆੜ ਟੁੱਟਣ ਵਾਲਾ ਸੀ ਪਰ ਮੈਂ ਵਧਾਈ ਦੇਣਾ ਚਾਹਣਾ ਸਾਰੀ ਸੰਗਤ ਦੇਖੋ ਸੰਗਤ ਕਾਉ ਵੀ ਘਾਟੇ ਲੱਗੀ ਹੈ ਜੀ ਪੂਰੀ ਇੱਥੇ ਸਾਰੇ ਇਲਾਕੇ ਮੈਂ ਸਰਪੰਚ ਸਾਹਿਬ ਜਿਹੜਾ ਸਾਰੀ ਸਾਰੀ ਜਿਹੜੀ ਆਪਣੀ ਹੈਗੀ ਤੀਮ ਲੈ ਕੇ ਬੈਠੇ ਐ ਇੱਕ ਨੂੰ ਜਿਹੜੀ ਕੋਆਰਡੀਨੇਟ ਕਰ ਰਿਹਾ ਤੁਸੀਂ ਮੈਂ ਇਹਨਾਂ ਨੂੰ ਪੁੱਛਿਆ ਸੀ ਕਿਸ ਕਿਸ ਦੀ ਲੋੜ ਹੈ ਉਹਨਾਂ ਨੂੰ ਮੈਨ ਪਾਵਰ ਦੀ ਲੋੜ ਹੈ ਕਿ ਜਿਹੜੇ ਨਾਲ ਦੇ ਹਲਕੇ ਆ ਜੇ ਉਹਦੇ ਨੌਜਵਾਨ ਇੱਥੇ ਆ ਕੇ ਮਦਦ ਕਰਨ ਤੇ ਜਿੰਨਾ ਖਬਰਾਲਿਆਂ ਨੂੰ ਕਿਹਾ ਹੈ ਕਿ ਤੁਸੀਂ ਆਪਣੇ ਚਾਕ ਨੂੰ ਤੁਸੀਂ ਕਿਉਂਕਿ ਇਕੱਲੇ ਜੋ ਵੀ ਕੰਮ ਕਰਦੇ ਕਰਨਾ ਆ ਤਾਂ ਇਹਨਾਂ ਦੀ ਹਿੰਮਤ ਹੈ ਕਿ ਆ ਪਚਾ ਲਿਆ ਦੇਖੋ ਸਾਰਾ ਭਰ ਲਿਆ ਉਹਨਾਂ ਨੇ ਤੋਂ ਹੋਰ ਵੀ ਕਿਸੇ ਚੀਜ਼ ਦੀ ਲੋੜ ਹੈ ਫਰਮੀ ਕਿਸੇ ਦੀ ਕਮੀ ਨਹੀਂ ਹੈ ਹਰ ਪੰਜਾਬ ਵਿੱਚ ਹੋਰ ਥਾਵਾਂ ਤੁਸੀਂ ਦੌਰਾ ਕੀਤਾ ਬਾ ਉੱਥੇ ਉੱਥੇ ਕੀ ਹਾਲ ਹੈ ਬਹੁਤ ਬੁਰੇ ਹਾਲਤਾਂ ਵਿੱਚ ਨਹੀਂ ਰੁਕ ਨਹੀਂ ਰਿਹਾ ਆ ਖਾਸ ਕਰਕੇ ਉੱਧਰ ਜਿਹੜਾ ਸਭ ਤੋਂ ਆਪਣਾ ਆ ਜਾਏਗਾ ਆਪਣਾ ਸੁਲਤਾਨਪੁਰ ਲੋਧੀ ਇਤਿਆਹ ਉੱਥੇ ਵੀ ਬਹੁਤ ਰਹਾ ਹੈ ਤਾਂ ਸਰਕਾਰ ਨੂੰ ਲੈ ਕੇ ਕਿਵੇਂ ਦੇਖਦੇ ਹੋ ਸਰਕਾਰ ਸਰਕਾਰ ਨੂੰ ਲੈ ਕੇ ਕਿਵੇਂ ਦੇਖਦੇ ਹੋ ਇੱਕ ਮਿੰਟ ਸਰਪੰਚ ਸਾਹਿਬ ਮੈਂ ਲਾਲ ਜੀ ਮੈਂ ਤੁਹਾਨੂੰ ਬਹੁਤ ਬਹੁਤ ਧੰਨਵਾਦ ਕਰਦਾ ਜੀ ਤੁਸੀਂ ਸਾਡੇ ਕੋਲ ਆ ਕੇ ਵੀ ਕੋਸ਼ਿਸ਼ ਕਰਨ ਲਈ ਆਏ ਜਿਵੇਂ ਕਿ ਆਪਾਂ ਜਾਣ ਮੈਂ ਕੱਤੀ ਸੀਗਾ ਲੋਪੜ ਜ਼ਿਲ੍ਹੇ ਦਾ ਐਕਟਿਵਿਟੀ ਮੈਂਦਾ ਜੀ ਇੱਥੇ ਤੱਕ ਸਰਕਾਰ ਦੀਆਂ ਸਕੀਮਾਂ ਬੰਦਰੀ ਪਹੁੰਚਦੀਆਂ ਬਸ ਮੁੱਕੀ ਜਾਂਦੀ ਹੋਈ ਹੈ ਕਿ ਅੱਜ ਤੱਕ ਸ਼ੂਗਰੀ ਨੇ ਵਿੱਤੇ ਅੱਗੇ ਤੁਰਿਆ। ਇਸ ਲਈ 4-5 ਸਾਲਾਂ ਤੋਂ ਸਰਕਾਰ ਨੂੰ ਦੁਹਾਰਾ ਲਗਾ ਰਹੇ ਆ ਕਿ ਜਿਹੜਾ ਵਿਆਰਥ ਕਿੱਡੀ ਸੀ ਬਹੁਤ ਖਰਾਬ ਆ। ਕਿ ਇੱਥੇ ਕਿਸੇ ਵੀ ਟਾਈਮ ਹਾਲਾਤ ਖਰਾਬ ਹੋ ਸਕਦੇ ਆ। ਜੇ ਮਤਲਬ 2-3 ਸਾਲਾਂ ਤੋਂ ਜੀ ਮੇਰੇ ਨਾਲ ਕਰ ਰਹੇ ਆ ਪਰ ਕਿਸੇ ਨੇ ਸਾਡੀ ਸੁਣ ਨਹੀਂ। ਜੇ ਕੋਈ ਕੰਮ ਕਰਨ ਆਇਆ ਵੀ ਆ ਜੀ ਉਹ ਆਪਣੀ ਮਰਜ਼ੀ ਨਾਲ ਅਪਹੋਚਾਣਾ ਕੰਮ ਕਰਕੇ ਉਹਨਾਂ ਨੂੰ ਪੀਸਾ ਲੈ ਜਾਂਦਾ। ਜਿਹੜੀ ਮੈਂ ਸੋਚੀ ਸੀ ਕਿ ਪਿੰਡ ਵੀ ਜੀ ਨੇ ਹੁਣ ਤੱਕ ਪਿੰਡ ਨੂੰ ਬਚਾ ਕੇ ਰੱਖਿਆ ਜੀ ਸਭ ਤੋਂ ਪਹਿਲਾਂ ਉਹ ਗਰੀਏ। ਹੁਣ ਤੁਮ ਇਹਦਾ ਲਾਕੇ ਦੀ ਸੰਗਤਾਂ ਮੈਂ ਥੋੜੀ ਚੈਨਲ ਦੀ ਰਾਣੀ ਬਹੁਤ ਬਹੁਤ ਧੰਨਵਾਦ ਕਰਦਾ ਜਾਣਾ ਅਸੀਂ ساری عمر ਤੁਹਾਡਾ ਦੇਣ ਨਹੀਂ ਦੇ ਸਕਦੇ ਤੁਸੀਂ ਅੱਗੇ ਸਾਨੂੰ ਉਤਾਰਿਆ ਕਰੇ ਜਿਹੜਾ ਪ੍ਰਸ਼ਾਸਨ ਦੇ ਬਦਲੋਂ ਜਿਹੜੀ ਪ੍ਰਬੰਧਤ ਕਰਕੇ ਉਹ ਬਾਅਦ ਆ ਕੇ ਸਾਡੇ ਅੰਦਰ ਕੋਈ ਚਰਚਾ ਨਹੀਂ ਹੋਇਆ ਵੀ ਬਹੁਤ ਬੜੀ ਮੁਸ਼ਕਲ ਕਰ ਰਹੇ ਹਾਂ ਜੀ ਜੀ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਰਾਤ ਨੂੰ ਕਈ ਵਾਰ ਕੰਡੀਸ਼ਨ ਖਰਾਬ ਹੋ ਜਾਂਦੀ ਆ ਤੇ ਸਾਡੇ ਕੁ ਬੰਦਿਆਂ ਦੀ ਘਰ ਸਾਰੇ ਵਾਲੇ ਨਾਲ ਦੇ ਫਿਲਟਰ ਸਾਰਿਆਂ ਨੇ ਬੀਚੀ ਆ ਐਡੇ ਲੈ ਕੇ ਮਿੱਟੀ ਹੋ ਗਿਆ 10 ਮਿੰਟ ਹੋ ਗਿਆ 10 ਲੋਕ ਸਾਰਾ ਬਹੁਤ ਬਹੁਤ ਵੀ ਧੰਨਵਾਦ ਕਰਦੇ ਆਂ ਸਾਡੀ ਉਹ ਵੀ ਮਾਲੀ ਮਦਦ ਦੀ ਕਰਕੇ ਅੱਜ ਕਿ ਅਸੀਂ ਟ੍ਰੈਕ ਰਾਂਚ ਤੇਲ ਪਾਉਣਾ ਜੀ ਤੇਲ ਪਾਉਣਾ ਜਾਂ ਸਾਨੂੰ ਖੜੇ ਪੈਰ ਕੋਈ ਚੀਜ਼ ਮੋੜੀ ਨਹੀਂ ਪਿਆ ਆਰ.ਕੇ ਵਾਲੇ ਸਾਡੇ ਕੋਲ ਰਹਿੰਦੇ ਉਹਨਾਂ ਨੂੰ ਵੀ ਮਾਣ ਹੁੰਦੀ ਹੈ ਵਿਆਜ ਜੀ ਉਹ ਮੌਕੇ ਦੇ ਕੋਲ ਸਟੇਕਲਿਸ਼ਨ ਸਰਕਾਰ ਨੂੰ ਇਹ ਵੀ ਆ ਜੀ ਜਿਹੜੇ ਕਾਰੀਗਰ ਉਹਨਾਂ ਨੇ ਦਿੱਤੇ ਜੀ ਸਿਰਫ ਇੱਕ ਇੱਕ ਸ਼ਬਦ ਦੇ ਕਾਰੀਗਰ ਦਿੱਤੇ ਜਾਂ ਕਿ ਸਾਨੂੰ 24 ਘੰਟੇ ਲਈ ਬਦਲ ਕੇ 2 ਜਾਂ 3 ਸੱਤ ਦੇ ਇੱਕ ਬੜੇ ਮਾੜੇ ਹਾਲਾਤ ਨੇ ਜਿਹੜਾ ਅਸੀਂ ਇਸ ਟਾਈਮ ਇੰਪੋਰਟਰ ਦੇ ਅਸੀਂ ਆ ਬੰਦ ਕੋ ਖੜੇ ਆ ਪਰ ਇੱਥੇ ਪ੍ਰੋਬਲਮ ਇਹ ਆ ਵੀ ਜੇ ਇੱਥੇ ਕੁਝ ਹੋ ਜਾਂਦਾ ਸਉੱਚਾ ਜਿਹੜਾ ਮੱਠਵਾੜਾ ਸਾਈਡ ਦਾ ਇਲਾਕਾ ਵੇਟ ਖੇਤਰਾ ਸਾਰਾ ਇਹਦੇ ਨੂੰ ਨੁਕਸਾਨੇ ਜਾ ਸਕਦਾ ਪਿਛਲੇ 3-4 ਦਿਨ ਤੋਂ ਹਾਲਾਤ ਬੜੇ ਨਾਜ਼ੁਕ ਬਣੇ ਹੋਏ ਨੇ ਸਰਕਾਰਾਂ ਜੋ ਵੀ ਆਪਣਾ ਕਰ ਰਹੀਆਂ ਨੇ ਉਹ ਨਾ ਕਾਫੀ ਹੈ ਇੱਥੇ ਲਈ ਸੰਗਠੀ ਆਪਣੇ ਲੈਵਲ ਦੇ ਉੱਤੇ ਜੇ ਮੈਂ ਕਹਾ ਵੀ ਇਸ ਟਾਈਮ ਰੁਕੀ ਬੈਠੀ ਆ ਮੈਂ ਸਲੂਟ ਕਰਦਾ ਪੰਜਾਬੀਆਂ ਨੂੰ ਕਿਉਂਕਿ ਜੇਹੀ ਮਾੜੀ ਘੜੀ ਦੇ ਵਿੱਚ ਉਹ ਇਕੱਠੇ ਹੋ ਕੇ ਇੱਕ ਪਾਸੇ ਨੂੰ ਹਾਂ ਦਾ ਨਾਰਾ ਮਾਰਦੇ ਆ ਤਾਂ ਯਕੀਨਨ ਤੌਰ ਤੇ ਪਰਮਾਤਮਾ ਵੀ ਨਾਲ ਖੜਦਾ ਤੇ ਮੈਂ ਧੰਨਵਾਦ ਕਰਦਾ ਸਾਡੇ ਪਾਰਟੀ ਪ੍ਰਧਾਨ ਸੁਖਦੀਪ ਸਿੰਘ ਜੀ ਬਾਦਲ ਜੀ ਦਾ ਜਿਨ੍ਹਾਂ ਨੇ ਕੱਲ ਦੋ ਤਿੰਨ ਵੀਡੀਓ ਇੱਥੇ ਦੀ ਵਾਇਰ ਉਸ ਤੋਂ ਬਾਅਦ ਮੇਰੇ ਨਾਲ ਸੰਪਰਕ ਕੀਤਾ ਤੇ ਕਿਹਾ ਵੀ ਮੈਂ ਬੰਦ ਤੇ ਜਾਣਾ ਚਾਹੁੰਦਾ ਅੱਜ ਜੋ ਆਏ ਨੇ ਉਹਨਾਂ ਨੇ ਮਾਲੀ ਮਦਦ ਵੀ ਕੀਤੀ ਆ ਗਾਹਾਂ ਤੋਂ ਸਾਡੀ ਡਿਊਟੀ ਵੀ ਲਈ ਆ ਵੀ ਪੱਕੇ ਤੌਰ ਤੇ ਤੇ ਕੈਂਪ ਲੈ ਕੇ ਹੁੰਦੇ ਲੈ ਕੇ ਬੈਠੋ ਤੇ ਕਿਸੇ ਵੀ ਕਿਸਮ ਦੀ ਇਹਨਾਂ ਨੂੰ ਅੱਗੇ ਲੋੜ ਪੈਂਦੀ ਆ ਚਾਹੇ ਡੀਜ਼ਲ ਦੀ ਹੋਵੇ ਤਰਪਾਲਾਂ ਦੀ ਹੋਵੇ ਦਵਾਈਆਂ ਦੀ ਹੋਵੇ ਕੋਈ ਵੀ ਇਹਨਾਂ ਨੂੰ ਲੋੜ ਹੋਵੇ ਤਾਂ ਉਹਦੇ ਲਈ ਮੈਂ ਇਹਨਾਂ ਦੇ ਸਿੱਧਾ ਸੰਪਰਕਾਂ ਸਰਪੰਚ ਸਾਹਿਬ ਨੂੰ ਨੰਬਰ ਵੀ ਦਿੱਤਾ ਤੇ ਰੋਜ਼ਾਨਾ ਅਸੀਂ ਇੱਥੇ ਡਿਊਟੀ ਵੀ ਦਵਾਂਗੇ ਜੋ ਪਾਰਟੀਕੂਲ ਹੁਕਮ ਲੱਗਿਆ ਤਾਂ ਦੇ ਇਹਨਾਂ ਨੂੰ ਭਾਵਾਂਗੇ ਤੇ ਆਸ ਕਰਦੇ ਆਂ ਪ੍ਰਮਾਤਮਾ ਅੱਗੇ ਕਿ ਇਹ ਜਿਹੜਾ ਪ੍ਰਕੋਪ ਜਿਹੜਾ ਹੁਣ ਚ ਪਾਣੀ ਵੀ ਉੱਠਿਆ ਜਾ ਰਿਹਾ ਬਾਹੂ ਇਸੇ ਕਿਸ ਤਰ੍ਹਾਂ ਦੀ ਸਥਿਤੀ ਹੈ ਦੇਖੋ ਪ੍ਰੋਬਲਮ ਹੈ ਇਸ ਟਾਈਮ ਤੇ ਹਰ ਸਾਰਾ ਕੰਮ ਡੇਂਜਰਸ ਹੈ ਜੀ ਕਿਉਂਕਿ ਉੱਤੇ ਪਹਾੜਾਂ 'ਚ ਨਹੀਂ ਪਈ ਜਾਂਦੇ ਹੈ ਤਾਂ ਕੁਦਰਤ ਦਾ ਜੀ ਪਰ ਇਹਦੇ ਵਿੱਚ ਸਰਕਾਰਾਂ ਦੀ ਇਹ ਕਮੀਆਂ ਵੀ ਸਮੇਂ ਰਹਿੰਦੇ ਹੋਏ ਪ੍ਰਬੰਧ ਨਹੀਂ ਕੀਤੇ ਗਏ ਕਿਉਂਕਿ ਅਜੇ ਹਾਲ ਤੱਕ ਕਿਸੇ ਟਾਈਮ ਵੀ ਹੋ ਸਕਦਾ ਕਿਉਂਕਿ ਕੁਦਰਤ ਦਾ ਕੁਝ ਨਹੀਂ ਪਤਾ ਹੁੰਦਾ ਕਿੱਧਰ ਨੂੰ ਕੀ ਹੋਣਾ ਪਰ ਆਪਾਂ ਨੂੰ ਤਿਆਰ ਬਤਿਆ ਰਹਿਣਾ ਚਾਹੀਦਾ ਜੀ ਸਰਕਾਰ ਨਾਕਾਮਯਾਬ ਰਹੀ ਹੈ ਪਰ ਮੈਂ ਧੰਨਵਾਦ ਕਰਦਾ ਹਾਂ ਚਮਕੀ ਕਾਲੀ ਦਲ ਦੀ ਟੀਮ ਦਾ ਜਿਹੜੇ ਹਰੇਕ ਜਿਹੜਾ ਪ੍ਰਭਾਵ ਏਰੀਆ ਤੇ ਹਰੇਕ ਚੀਜ਼ ਦੀ ਜਾਇ ਉਸ ਮਗਰੀ ਦੀ ਲੋੜ ਹੋਵੇ ਚਾਹੇ ਡੀਜ਼ਲ ਦੀ ਲੋੜ ਹੋਵੇ ਚਾਹੇ ਪੰਪਾਂ ਦੀ ਲੋੜ ਹੋਵੇ ਹਰੇਕ ਚੀਜ਼ ਲਈ ਪੂਰੀ ਟੀਮ ਜਿਹੜੀ ਆ ਤਾਂਹੀਂ ਨਾ ਖੜੀ ਆ ਤੋਂ ਮੈਂ ਧੰਨਵਾਦ ਦਿਆਂ ਸਮੁੱਚੇ ਇਲਾਕਾ ਨਿਵਾਸੀਆਂ ਦਾ ਜਿਹੜੇ ਪਿੱਛੇ ਵਿਚਾਰਪਨ ਜਨਾ ਤੋਂ ਇੱਥੇ ਪਹਰਾ ਲਈ ਬੈਠੇ ਔਰ ਸ਼ਾਸਨ ਵੱਲੋਂ ਕਿਸ ਤਰ੍ਹਾਂ ਦਾ ਪ੍ਰਬੰਧ ਰਿਹਾ ਪ੍ਰਸ਼ਾਸਨ ਦੇ ਪ੍ਰਬੰਧਕਾਂ ਦਾ ਦੇਖੋ ਤੁਸੀਂ ਇੱਥੇ ਆਮ ਲੋਕਾਂ ਤੋਂ ਜ਼ਿਆਦਾ ਪੁੱਛ ਸਕਦੇ ਹੋ ਜੇ ਮੈਂ ਕਹੂੰ ਤਾਂ ਅਗਲੇ ਨੇ ਕਹਿਣਾ ਵੀ ਇਹ ਸ਼ਾਇਦ ਪੋਲਿਟੀਕਲ ਸਟੇਟਮੈਂਟ ਹੋ ਜਾਂਦੀ ਹੈ ਪਰ ਮੈਂ ਇਹ ਕਹਿਣਾ ਚਾਹਾਂਗਾ ਵੀ ਲੋਕ ਇਤੋਂ ਨਾ ਕੁਛ ਨੂੰ ਪਰ ਇਹ ਵੀ ਕਿਹਦੀ ਡਿਊਟੀ ਆ ਕਿਹਨੇ ਗਲਤ ਕੀਤਾ ਇਹ ਸਮਾਂ ਰਹਿੰਦੇ